ਹਾਂਜੀ, skoda ਨੇ ਕਰਤਾ ਵੱਡਾ ਧਮਾਕਾ। Tata ਤੇ ਸੁਜ਼ੂਕੀ ਦੀਆਂ ਗੱਡੀਆਂ ਨੂੰ ਹੁਣ ਵੱਡਾ ਝਟਕਾ ਪੈਣ ਵਾਲਾ ਹੈ ਤੇ skoda ਨੇ ਇੱਕ ਆਪਣੀ ਨਵੀਂ ਗੱਡੀ kylaq ਲਾਂਚ ਕਰਨ ਦਾ ਪ੍ਰੋਗਰਾਮ ਬਣਾ ਲਿਆ ਤੇ ਬਹੁਤ ਹੀ ਸੋਹਣੀ ਤੇ ਪਿਆਰੀ ਲੁੱਕ ਦੇ ਨਾਲ ਗੱਡੀ ਲਾਂਚ ਹੋਣ ਵਾਲੀ ਹੈ। ਤੁਸੀਂ ਦੇਖੋ, ਇਸ ਗੱਡੀ ਦੇ ਵਿੱਚ 1000 ਸੀਸੀ ਦਾ ਟਰਬੋ ਪੈਟਰੋਲ ਇੰਜਨ ਆ ਰਿਹਾ ਔਰ ਸਾਰੇ ਵੇਰੀਐਂਟਸ ਦੇ ਵਿੱਚ ਟਰਬੋ ਪੈਟਰੋਲ ਇੰਜਨ ਆ ਰਿਹਾ ਤੇ ਫਰੰਟ ਦੀਆਂ ਦੋਨੋਂ ਵੈਂਟੀਲੇਟਡ ਸੀਟਸ, 10 ਇੰਚ ਦਾ ਇਨਫੋਟੇਨਮੈਂਟ, 18 ਇੰਚ ਦੇ ਅਲੋਏ ਵੀਲਸ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਹੁਣ ਇਹ ਗੱਡੀ ਲਾਂਚ ਹੋਊਗੀ ਤਾਂ ਮਾਰਕੀਟ ਦੀਆਂ ਜੋ ਹੋਰ ਗੱਡੀਆਂ ਸੈਗਮੈਂਟਸ ਦੇ ਵਿੱਚ ਆ ਰਹੀਆਂ, ਉਹਨਾਂ ਨੂੰ ਇੱਕ ਵੱਡਾ ਕੰਪੀਟੀਸ਼ਨ ਇਹ ਗੱਡੀ ਦੇਊਗੀ। ਤੇ ਕੋਰਨਰ ਹੈਡਲੈਂਪਸ, DRLs, ਕਿਸੇ ਵੀ ਗੱਲ ਦੀ ਕਮੀ ਕਾਰ ਦੇ ਵਿੱਚ ਨਜ਼ਰ ਨਹੀਂ ਆਉਂਦੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੈਟਰੋਲ ਦੇ ਵਿੱਚ ਵੀ 18-19 ਦੀ ਐਵਰੇਜ ਸੁਣਨੇ ਦੇ ਵਿੱਚ ਆ ਰਹੀ ਹੈ ਕਿ 18-19 ਤੋਂ ਘੱਟ ਐਵਰੇਜ ਨਹੀਂ ਹੈ। ਤੇ ਡਿਜੀਟਲ ਡਿਸਪਲੇ ਹੈ, ਸਨਰੂਫ ਦੇ ਨਾਲ ਆ ਰਹੀ ਹੈ ਗੱਡੀ ਤੇ ਫਰੰਟ ਵੈਂਟੀਲੇਟਡ ਸੀਟਸ ਹੈ। ਬਹੁਤ ਹੀ ਸਟਾਈਲਿਸ਼ ਲੁੱਕ ਹੈ, ਜਿੱਦਾਂ skoda ਦੀਆਂ ਹੋਰ ਬਾਕੀ ਸਾਰੀ ਕਾਰਾਂ ਹੈ। ਔਰ 5 ਸਟਾਰ ਰੇਟਿੰਗ ਦੇ ਨਾਲ ਇਹ ਗੱਡੀ ਆ ਰਹੀ ਹੈ। ਤੇ ਪਿੱਛੇ skoda ਦੀ ਬੈਜਿੰਗ ਜਿਹੜੀ ਹੈ, ਉਹ ਨਵੇਂ ਡਿਜ਼ਾਈਨ ਦੇ ਵਿੱਚ skoda ਨੇ ਆਪਣੀ ਬੈਜਿੰਗ ਕੀਤੀ ਹੈ। ਉਸ ਤੋਂ ਬਾਅਦ ਆਫ ਰੋਡਿੰਗ ਦੇ ਪਰਪਸ ਲਈ ਵੀ ਗੱਡੀ ਠੀਕ ਠੀਕ ਹੈ। 190 mm ਦੇ ਗਰਾਊਂਡ ਕਲੀਅਰੈਂਸ ਹੈ ਗੱਡੀ ਦੀ, ਜਿਹਦੇ ਨਾਲ ਕੱਚੇ ਪੱਕੇ ਰਸਤਿਆਂ ਦੇ ਵਿੱਚ ਨਿਕਲਣ 'ਚ ਕੋਈ ਦਿੱਕਤ ਨਹੀਂ ਆਉਂਦੀ। ਔਰ ਸਭ ਤੋਂ ਵੱਡੀ ਗੱਲ ਜੋ ਹੈ, ਕਾਰ ਦੇ ਵਿੱਚ ਸਨਰੂਫ ਵੀ ਆ ਰਹੀ ਹੈ ਔਰ ਇਹਦੀ ਕੀਮਤ ਜੋ ਹੈ ਸਿਰਫ 7,90,000 ਤੋਂ ਕੀਮਤ ਸ਼ੁਰੂ ਹੋ ਜਾਂਦੀ ਹੈ, ਪਲੱਸ ਉਹਦੇ ਉੱਤੇ RTO ਤੇ ਇੰਸ਼ੋਰੈਂਸ ਤਾਂ ਪੈਣੀ ਹੈ। ਔਰ ਪਰ ਵੈਸੇ ਗੱਲ ਇਹ ਹੈ ਕਿ ਜਿਹੜੀ ਸਨਰੂਫ ਹੈ ਉਹ ਜ਼ਿਆਦਾ ਸਾਡੇ ਇੰਡੀਆ 'ਚ ਜ਼ਿਆਦਾ ਕਾਮਯਾਬ ਹੈ ਨਹੀਂ, ਕੋਈ ਉਹਦਾ ਜ਼ਿਆਦਾ ਯੂਜ਼ ਵੀ ਹੈ ਨਹੀਂ। ਤਾਂ ਤੁਸੀਂ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਕਾਰ ਨੂੰ ਚੂਜ਼ ਕਰਿਓ, ਮਾਡਲ ਚੂਜ਼ ਕਰਿਓ। ਬਾਕੀ ਜਿਹੜਾ ਬੇਸ ਮਾਡਲ ਹੈ ਉਹ 7,90,000 ਤੋਂ ਸ਼ੁਰੂ ਹੈ। ਉਹਦੇ ਵਿੱਚ ਕੋਈ ਵੀ ਇਨਫੋਟੇਨਮੈਂਟ ਸਿਸਟਮ ਨਹੀਂ ਆਉਂਦਾ, ਸਿਰਫ 4 ਸਪੀਕਰ ਮਿਲਦੇ ਹੈ। ਸਿਸਟਮ ਤੁਸੀਂ ਬਾਹਰੋਂ ਲਵਾ ਸਕਦੇ ਹੋ। ਬਹੁਤ ਹੀ ਸੋਹਣੀ ਤੇ ਪਿਆਰੀ ਲੁੱਕ ਦੇ ਨਾਲ ਆ ਰਹੀ ਹੈ ਕਾਰ ਤੇ ਉਮੀਦ ਕਰਦੇ ਹਾਂ ਕਿ ਇਸ ਕਾਰ ਦੀ ਰਿਵਿਊਜ਼ ਤੇ ਰੇਟਿੰਗਸ ਆਉਣ ਤੋਂ ਬਾਅਦ ਬਹੁਤ ਵਧੀਆ ਸਾਹਮਣੇ ਆਉਣਗੀਆਂ। ਬਾਕੀ ਜਦੋਂ ਅਸੀਂ ਕਾਰ ਦੀ ਟੈਸਟ ਡਰਾਈਵ ਲਵਾਂਗੇ, ਉਦੋਂ ਤੁਹਾਨੂੰ ਅਸੀਂ ਜ਼ਰੂਰ ਇਹਦੇ ਬਾਰੇ ਹੋਰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।